ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕਿ ਕੀ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹਿਆ ਜਾ ਰਿਹਾ ਹੈਗਾ, ਤੇ ਗੱਲਬਾਤ ਆਪਾਂ ਇਸ ਗੱਲ ਦੇ ਉੱਪਰ ਵੀ ਕਰਾਂਗੇ ਕਿ ਕੱਲ ਕੁਲਤਾਰ ਸਿੰਘ ਸੰਧਵਾਂ ਨੂੰ ਜਿਹੜੀ ਜ਼ੈਡ ਸੁਰੱਖਿਆ ਦਿੱਤੀ ਗਈ ਆ, ਉਹਦੀ ਸੱਚਾਈ ਕੀ ਹੈ। ਤੇ ਆਪਾਂ ਇਸ ਗੱਲ ਦੇ ਵਿੱਚ ਵੀ ਜਾਵਾਂਗੇ ਕਿ ਕੀ ਭਗਵੰਤ ਮਾਨ ਨੂੰ ਜਿਹੜਾ ਹਾਈ ਕਮਾਂਡ ਵੱਲੋਂ ਸੁਨੇਹਾ ਲੱਗਿਆਗਾ, ਜਿਹੜਾ ਜਨਰਲ ਸਕੱਤਰ ਉਹਨਾਂ ਨੂੰ ਆ ਕੇ ਮਿਲ ਕੇ ਗਏ ਆ, ਉਹਦੇ ਕੀ ਮਾਇਨੇ ਨੇ? ਕੀ ਉਹ ਉਹਨਾਂ ਨੂੰ ਕੁਰਸੀ ਛੱਡਣ ਲਈ ਕਹਿ ਕੇ ਗਏ ਨੇ ਜਾਂ ਫਿਰ ਉਹ ਉਹਨਾਂ ਨੂੰ ਜਿਹੜਾ ਹੈਗਾ ਕਾਇਮ ਰਹਿਣ ਦੇ ਲਈ ਕਹਿ ਕੇ ਗਏ ਨੇ? ਇਹਦੇ ਤੇ ਵੀ ਜਾਵਾਂਗੇ ਤੇ ਇਹਦੇ ਤੇ ਵੀ ਵਿਚਾਰ ਕਰਾਂਗੇ ਕਿ ਮੁੱਖ ਮੰਤਰੀ ਨੂੰ ਅੱਜ ਤੱਕ ਇੱਕ ਦੋ ਲੀਡਰਾਂ ਨੂੰ ਛੱਡ ਕੇ ਕਿਸੇ ਦਾ ਵੀ ਨਾ ਮਿਲਣ ਜਾਣਾ, ਐਮਐਲਏ ਦਾ, ਮੰਤਰੀਆਂ ਦਾ ਨਾ ਮਿਲਣ ਜਾਣਾ, ਇਹਦੇ ਕੀ ਅਰਥ ਨੇ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਪਿਛਲੇ 5 ਦਿਨਾਂ ਤੋਂ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇਗੇ ਔਰ ਉਹਨਾਂ ਦੀ ਸਿਹਤ ਜਿਹੜੀ ਆ ਉਹ ਖਰਾਬ ਹੋ ਗਈ ਸੀ। ਆਪਾਂ ਉਹਨਾਂ ਦੀ ਸਿਹਤ ਯਾਬੀ ਲਈ ਪ੍ਰਾਰਥਨਾ ਕਰਦੇ ਹਾਂ, ਕਿਉਂਕਿ ਆਪਣਾ ਅਰਦਾਸ ਕਰਨਾ ਮੁੱਖ ਮੰਤਰੀ ਲਈ ਅਰਦਾਸ ਕਰਨਾ ਬਣਦਾ ਗਾ, ਕਿਉਂਕਿ ਸੂਬੇ ਦੇ ਮੁਖੀ ਨੇ। ਲੇਕਿਨ ਸਵਾਲ ਜਿਹੜੇ ਨੇ ਵੱਡੇ ਹੋਈ ਜਾ ਰਹੇ ਨੇ, ਉਹਨਾਂ ਨੂੰ ਪਾਰਟੀ ਵੱਲੋਂ ਸਵਾਲਾਂ ਨੂੰ ਨਾ ਤਾਂ ਕੋਈ ਜਵਾਬ ਦਿੱਤਾ ਜਾ ਰਿਹਾ, ਨਾ ਉਹਦਾ ਕੋਈ ਹੱਲ ਕੀਤਾ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਦੇ ਪਿਛਲੇ ਦਿਨਾਂ ਤੋਂ ਜੋ ਘਟਨਾਕ੍ਰਮ ਚੱਲੇ ਨੇ, ਤੁਸੀਂ ਸਾਰੇ ਖਬਰਾਂ ਸੁਣਦੇ ਹੋ ਕਿ ਦਿੱਲੀ ਕਿਵੇਂ ਕੇਜਰੀਵਾਲ ਤੇ ਸਾਰੀ ਪਾਰਟੀ ਨੇ ਇਹਨਾਂ ਨੂੰ ਉੱਥੇ ਇੱਕ ਤਰ੍ਹਾਂ ਦਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੀ, ਇਹਨਾਂ ਨੂੰ ਨਾ ਬੁਲਾਉਣਾ, ਇਹਨਾਂ ਦਾ ਨਾਂ ਨਾ ਬੋਲਣਾ, ਇਹ ਸਾਰਾ ਕੁਝ ਇਕੱਲੇ ਭਗਵੰਤ ਮਾਨ ਦੀ ਇਹ ਇਨਸਲਟ ਨਹੀਂ ਹੈਗੀ, ਪੂਰੇ ਪੰਜਾਬ ਦੀ ਇਨਸਲਟ ਕੀਤੀ ਗਈ ਹੈ, ਕਿਉਂਕਿ ਉੱਥੇ ਪੰਜਾਬ ਦਾ ਮੁੱਖ ਮੰਤਰੀ ਬੈਠਾ ਸੀਗਾ। ਲੇਕਿਨ ਇਹਨਾਂ ਲੋਕਾਂ ਨੇ, ਅਸੀਂ ਪਹਿਲਾਂ ਤੋਂ ਇਸੇ ਕਰਕੇ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਇਹ ਜਿਹੜੇ ਦਿੱਲੀ ਵਾਲੇ ਲੋਕ ਨੇ, ਜਿਹੜੇ ਇਹ ਇੱਕ ਤਰ੍ਹਾਂ ਦੇ, ਮੈਂ ਇਹਨਾਂ ਨੂੰ ਧਾੜ ਵੀ ਕਹਿਣਾ ਹੁੰਨਾਗਾ, ਅਸੀਂ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਇਹਨਾਂ ਦੇ ਮਗਰ ਲੱਗ ਬੈਠੇ, ਪਰ ਇਹ ਪੰਜਾਬ ਹਿਤੈਸ਼ੀ ਨਹੀਂ ਹੈਗੇ। ਜਿਹੜੇ ਲੋਕ ਆਪਦੇ ਪਾਰਟੀ ਦੇ ਵੱਲੋਂ ਲੋਕਾਂ ਨੇ ਚੁਣੇ ਹੋਏ ਨੁਮਾਇੰਦੇ ਦੀ ਸਤਿਕਾਰ ਨਹੀਂ ਕਰ ਸਕਦੇ, ਇਹ ਬਾਕੀ ਆਮ ਪੰਜਾਬੀਆਂ ਦਾ ਸਤਿਕਾਰ ਕਿਵੇਂ ਕਰਨਗੇ? ਹੁਣ ਦੋਸਤੋ, ਸਵਾਲ ਪੈਦਾ ਹੁੰਦਾਗਾ ਕਿ 5 ਦਿਨਾਂ ਤੋਂ ਮੁੱਖ ਮੰਤਰੀ ਬਿਮਾਰ ਹੈ, ਉਹ ਫੋਰਟਿਸ ਹਸਪਤਾਲ ਦੇ ਵਿੱਚ ਪਿਆ, ਲੇਕਿਨ ਕੋਈ ਵੀ ਐਮਐਲਏ, ਮੰਤਰੀ ਜਾਂ ਕੇਜਰੀਵਾਲ ਵੱਲੋਂ ਉਹਨਾਂ ਨੂੰ ਨਾ ਮਿਲਣ ਜਾਣਾ, ਇਹਦੇ ਕੀ ਅਰਥ ਨੇਗੇ? ਕੱਲਾ ਜਿਹੜਾ ਉਹ ਸੰਦੀਪ ਹੈਗਾ, ਜਨਰਲ ਸਕੱਤਰ ਹੈ, ਉਹ ਕੱਲਾ ਮਿਲਣ ਗਿਆ, ਜਦੋਂ ਕਿ ਉਹਦੇ ਨਾਲ ਆਪਾਂ ਨੂੰ ਪਤਾਗਾ ਭਗਵੰਤ ਮਾਨ ਦੇ ਪਿਛਲੇ ਦਿਨਾਂ ਦੇ ਵਿੱਚ ਕੋਈ ਬਾਹਲੇ ਵਧੀਆ ਸੰਬੰਧ ਨਹੀਂ ਰਹੇ।
ਉਹਦਾ ਮਿਲਣ ਜਾਣਾ ਜਿਹੜਾ, ਉਹਦਾ ਮਤਲਬ ਸੰਕੇਤ ਕਿਸੇ ਪਾਸੇ ਨੂੰ ਹੋਰ ਜਾ ਰਿਹਾ ਹੈਗਾ, ਕਿਉਂਕਿ ਜੇਕਰ ਸਹੀ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਪਤਾ ਲੈਣ ਆਉਣਾ ਸੀਗਾ ਤਾਂ ਕੇਜਰੀਵਾਲ ਦਾ ਆਉਣਾ ਬਣਦਾ ਸੀ, ਮਨੀਸ਼ ਸਿਸੋਦੀਆ ਦਾ ਆਉਣਾ ਬਣਦਾ ਸੀਗਾ, ਉਹ ਆ ਕੇ ਪਤਾ ਲੈਂਦੇ ਤੇ ਬਾਕੀ ਸਾਰੇ ਇਹਨਾਂ ਦੇ ਸੀਨੀਅਰ ਸਾਥੀਆਂ ਦਾ ਪਤਾ ਲੈਣ ਜਾਣਾ ਬਣਦਾ ਸੀ, ਜਿਹੜੇ ਕਿ ਰੋਕੇ ਗਏ ਨੇ। ਕਿਸੇ ਐਮਐਲਏ ਦਾ ਮਿਲਣ ਨਾ ਜਾਣਾ, ਇਹ ਕਲੀਅਰ ਪਤਾ ਲੱਗਦਾਗਾ ਕਿ ਇਹਨਾਂ ਨੂੰ ਰੋਕਿਆ ਗਿਆ ਹੈਗਾ। ਔਰ ਸੰਦੀਪ ਪਾਠਕ ਦਾ ਜਾਣਾ ਕੀ ਹੈਗਾ? ਉਹਨਾਂ ਨੇ ਜਾ ਕੇ ਇਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਇਸ ਗੱਲ ਲਈ ਇਹਨਾਂ ਦਾ ਮਾਈਂਡ ਤਿਆਰ ਕਰਨ ਲਈ ਕਹਿਣਾ ਕਿ ਜਿਹੜੀ ਲੀਡਰਸ਼ਿਪ ਹੈ ਤੁਹਾਡੇ ਤੇ ਖੁਸ਼ ਨਹੀਂ ਹੈਗੀ, ਤੁਸੀਂ ਆਪਣੇ ਆਪ ਜਿਹੜਾ ਹੈਗਾ ਇੱਜ਼ਤ ਦੇ ਨਾਲ ਕੁਰਸੀ ਤੋਂ ਪਾਸੇ ਹੋ ਜਾਵੋ। ਇਹ ਸੁਨੇਹਾ ਲੈ ਕੇ ਜਾਣਾ ਸੰਦੀਪ ਪਾਠਕ ਦਾ, ਕਿਉਂਕਿ ਜਿਸ ਤਰ੍ਹਾਂ ਸੰਦੀਪ ਪਾਠਕ ਨੇ ਬਾਹਰ ਆ ਕੇ ਪ੍ਰੈਸ ਨੂੰ ਜੋ ਗੱਲ ਕਹੀ ਆ, ਉਹਨਾਂ ਨੇ ਸਿਰਫ ਕਿਹਾ ਕਿ ਮੁੱਖ ਮੰਤਰੀ ਸਿਹਤਯਾਬ ਨੇ, ਉਹਨਾਂ ਦੀ ਸਿਹਤ ਠੀਕ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕੋਈ ਗੱਲ ਨਹੀਂ ਕਹੀ। ਜੇਕਰ ਉਹਨਾਂ ਨੇ ਇਸ ਗੱਲ ਲਈ ਇਹ ਕਿਹਾ ਹੁੰਦਾ ਕਿ ਬਿਲਕੁਲ ਉਹ ਠੋਕ ਵਜਾ ਕੇ ਕਹਿੰਦੇ ਕਿ ਸਰਕਾਰ ਸਾਡੀ ਸਹੀ ਚੱਲ ਰਹੀ ਹੈ, ਸਰਕਾਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜੋ ਅਫਵਾਹਾਂ ਉੱਡ ਰਹੀਆਂ ਨੇ, ਉਹਨਾਂ ਨੂੰ ਵਿਰਾਮ ਲਾਉਣਾ ਬਣਦਾ ਸੀਗਾ। ਉਹ ਕਹਿੰਦੇ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਭਗਵੰਤ ਮਾਨ ਨੂੰ ਬਿਲਕੁਲ ਹਟਾਇਆ ਨਹੀਂ ਜਾ ਰਿਹਾ, ਭਗਵੰਤ ਮਾਨ ਹੀ ਪਾਰਟੀ ਦੀ ਤੇ ਸਰਕਾਰ ਦੀ ਅਗਵਾਈ ਕਰੇਗਾ। ਇਹ ਕਹਿਣਾ ਬਣਦਾ ਸੀ ਸੰਦੀਪ ਪਾਠਕ ਦਾ, ਜੇਕਰ ਉਹ ਅੰਦਰ ਇਸ ਤਰ੍ਹਾਂ ਦੀ ਗੱਲ ਕਰਕੇ ਆਏ ਹੁੰਦੇ। ਇਸ ਗੱਲ ਤੋਂ ਸਾਫ਼ ਸੰਕੇਤ ਮਿਲਦੇ ਨੇ, ਜਿਹੜਾ ਕੁਝ ਨਾ ਕਹਿਣਾ ਬਹੁਤ ਕੁਝ ਕਹਿ ਗਿਆ। ਜਿਹੜਾ ਉਹਨਾਂ ਦਾ ਸਿਰਫ ਕੱਲੀ ਸਿਹਤ ਬਾਰੇ ਬੋਲ ਕੇ ਨਿਕਲ ਜਾਣਾ, ਇਹ ਬਹੁਤ ਕੁਝ ਆਪਣੇ ਆਪ ਹੀ ਬੋਲ ਗਿਆ ਕਿ ਉਹ ਅੰਦਰ ਭਗਵੰਤ ਮਾਨ ਨੂੰ ਇਹ ਕਹਿ ਕੇ ਆਏ ਨੇਗੇ ਕਿ ਤੁਸੀਂ ਆਪਣੇ ਆਪ ਕੁਰਸੀ ਤੋਂ ਲਾਂਭੇ ਹੋ ਜਾਵੋ, ਨਹੀਂ ਫਿਰ ਤੁਹਾਨੂੰ ਬੇਇੱਜ਼ਤ ਕਰਕੇ ਉਤਾਰ ਦਿੱਤਾ ਜਾਵੇਗਾ। ਕਿਉਂਕਿ ਦੋਸਤੋ, ਜਦੋਂ ਕੋਈ ਵਿਅਕਤੀ ਨਾ, ਹੁਣ ਜਿਵੇਂ ਮੈਂ ਤੁਹਾਨੂੰ ਜੋ ਗੱਲ ਕਹੀ ਹੈਗੀ, ਕੀ ਤੁਹਾਡੇ ਦਿਮਾਗ ਦੇ ਵਿੱਚ ਆਪਾਂ ਕੀ ਇੰਨੇ ਅਕਲ ਤੋਂ ਕੋਰੇ ਆ ਕਿ ਪੰਜਾਬੀਆਂ ਨੂੰ ਇਹ ਲੋਕ ਸਮਝਦੇ ਨੇ ਵੀ ਪੰਜਾਬੀਆਂ 'ਚ ਦਿਮਾਗ ਹੀ ਨਹੀਂ ਹੈਗਾ? ਦੋਸਤੋ, ਜੇਕਰ ਤੁਸੀਂ ਆਪਣੇ ਆਗੂ ਨੂੰ, ਆਪਣੇ ਲੀਡਰ ਨੂੰ, ਆਪਣੇ ਮੁੱਖ ਮੰਤਰੀ ਨੂੰ ਡਿਫੈਂਡ ਨਹੀਂ ਕਰਦੇ, ਅਗਰ ਆਪਣੀ ਸਰਕਾਰ ਨੂੰ ਤੁਸੀਂ ਡਿਫੈਂਡ ਨਹੀਂ ਕਰਦੇ, ਅਗਰ ਤੁਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਸਰਕਾਰ ਠੋਕ ਵਜਾ ਕੇ ਚੱਲ ਰਹੀ ਆ, ਭਗਵੰਤ ਮਾਨ ਸਾਡਾ ਮੁਖੀ ਆ, ਭਗਵੰਤ ਮਾਨ ਮੁੱਖ ਮੰਤਰੀ ਆ ਔਰ ਭਗਵੰਤ ਮਾਨ ਹੀ ਮੁੱਖ ਮੰਤਰੀ ਰਹੇਗਾ, ਅਗਰ ਅੰਦਰ ਇਹ ਗੱਲਾਂ ਕਹਿ ਕੇ ਆਏ ਹੁੰਦੇ ਉਹ, ਤਾਂ ਬਾਹਰ ਵੀ ਠੋਕ ਵਜਾ ਕੇ ਕਹਿੰਦੇ। ਲੇਕਿਨ ਜਿਹੜਾ ਉਹ ਚੁੱਪ ਕਰਕੇ ਨਿਕਲ ਜਾਣਾ, ਉਹ ਸੰਕੇਤ ਦੇ ਗਿਆ ਕਿ ਸਭ ਅੱਛਾ ਨਹੀਂ ਹੈਗਾ, ਉਹ ਇਹ ਕੁਝ ਕਹਿ ਕੇ ਆਏ ਨੇ। ਤੇ ਦੂਸਰਾ ਨੰਬਰ, ਜਿਹੜਾ ਕੇਜਰੀਵਾਲ ਦਾ ਨਾ ਮਿਲਣ ਆਉਣਾ, ਕੇਜਰੀਵਾਲ ਦਾ ਫੋਨ ਤੱਕ ਨਾ ਕਰਨਾ, ਇਹ ਵੀ ਬਹੁਤ ਕੁਝ ਬੋਲ ਰਿਹਾ, ਇਹ ਵੀ ਬਹੁਤ ਕੁਝ ਸੰਕੇਤ ਕਰ ਰਿਹਾਗਾ। ਔਰ ਬਾਕੀ ਮੰਤਰੀਆਂ ਨੂੰ, ਐਮਐਲਏ ਨੂੰ ਰੋਕਣਾ, ਇਹ ਵੀ ਬਹੁਤ ਸੰਕੇਤ ਕਰ ਰਿਹਾ। ਸੋ ਦੋਸਤੋ, ਇਹ ਜਿਹੜਾ ਵਰਤਾਰਾ ਚੱਲ ਰਿਹਾ ਪੰਜਾਬ ਲਈ ਸਭ ਅੱਛਾ ਨਹੀਂ ਹੈਗਾ। ਆਉਣ ਵਾਲੇ ਦਿਨਾਂ ਵਿੱਚ ਬਹੁਤ ਕੁਝ ਹੋਣ ਵਾਲਾ। ਔਰ ਦੂਸਰੇ ਨੰਬਰ ਤੇ ਜਿਹੜਾ ਸੰਧਵਾਂ ਨੂੰ ਜਿਹੜੀ ਜ਼ੈਡ ਸੁਰੱਖਿਆ ਵਾਲੀ ਗੱਲਬਾਤ ਕੀਤੀ ਗਈ ਆ, ਉਸ ਗੱਲ ਦੀ ਜਿਹੜੀ ਅਸੀਂ ਅਫਸਰਾਂ ਤੋਂ ਵੀ ਪਤਾ ਕੀਤਾਗਾ, ਸੀਨੀਅਰ ਲੀਡਰਾਂ ਤੋਂ ਵੀ ਪਤਾ ਕੀਤਾਗਾ, ਉਹਦੇ 'ਚ ਕੋਈ ਅਜੇ ਤੱਕ ਸੱਚਾਈ ਨਿਕਲ ਕੇ ਸਾਹਮਣੇ ਨਹੀਂ ਆਈ। ਕੋਈ ਵੀ ਕਾਗਜ਼ ਪੱਤਰ ਨਹੀਂ ਚੱਲਿਆ, ਕੋਈ ਵੀ ਜ਼ੈਡ ਸੁਰੱਖਿਆ ਵਾਲੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਹਾਂ, ਇਹ ਗੱਲ ਵੱਖਰੀ ਆ ਕਿ ਸੰਧਵਾਂ ਵੱਲੋਂ ਇਹ ਕਿਹਾ ਗਿਆਗਾ ਕਿ ਨਹੀਂ ਕੋਈ ਮਤਲਬ ਮੈਂ ਸਪੀਕਰ ਦੇ ਤੌਰ ਤੇ ਠੀਕ ਆ। ਉਹ ਲੀਡਰ ਇਦਾਂ ਹੀ ਕਹਿੰਦੇ ਹੁੰਦੇ ਨੇ। ਜ਼ੈਡ ਸੁਰੱਖਿਆ ਦੇਣ ਦੀ ਗੱਲ ਉਡਾਈ ਕਿਹਨੇ? ਇਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ ਜਿਹੜੀ ਉਹ ਆਪਣੇ ਇੱਕ ਵਾਰੀ ਨਾ ਜਿਵੇਂ ਕਹਿੰਦੇ ਹੁੰਦੇ ਨੇ ਪਾਣੀ ਦੇ ਵਿੱਚ ਐਂ ਡਲੇ ਮਾਰ-ਮਾਰ ਕੇ ਦੇਖ ਰਹੇ ਨੇ ਕਿ ਕੀ ਹੋ ਰਿਹਾਗਾ, ਕੀ ਲੋਕ ਭਗਵੰਤ ਮਾਨ ਦੇ ਨਾਂ ਤੇ ਚਿੜਦੇ ਨੇ, ਕੀ ਹੁੰਦੇ ਨੇ, ਉਹ ਆਪਾਂ ਨੂੰ ਪਰਖ ਰਹੇ ਨੇ। ਸੋ ਦੋਸਤੋ, ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।